ਸੋ ਕਿਵੇਂ ਹੋ ਜੀ, ਕੀ ਹਾਲ ਚਾਲ ਹੈ? ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਏ ਹੋਏ ਹਾਂ ਸਤਲੁਜ ਦੇ ਕੋਲੇ, ਸਤਲੁਜ ਦੇ ਵਿੱਚ ਪਾਣੀਆਂ ਦੀ ਅਪਡੇਟ ਦੇਣ ਵਾਸਤੇ। ਸੋ ਇੱਕ ਨਵੀਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਨਵੀਂ ਅਪਡੇਸ਼ਨ ਦੇਵਾਂਗਾ। ਸੋ ਪਾਣੀ ਦਾ ਲੈਵਲ ਹੁਣ ਕਿੰਨਾ ਕੁ ਹੋ ਗਿਆ ਹੈ, ਕਿੰਨਾ ਕੁ ਵੱਧ ਗਿਆ, ਤੁਸੀਂ ਦੇਖ ਸਕਦੇ ਹੋ। ਆਪਾਂ ਸਤਲੁਜ ਦੇ ਕੰਢੇ ਅੱਜ ਆ ਗਏ ਹੋਏ ਹਾਂ। ਸੋ ਹੁਣ ਆਪਾਂ ਚੱਲਦੇ ਹਾਂ ਦਰਿਆ ਦੇ ਕੋਲੇ ਤੇ ਦੇਖਦੇ ਹਾਂ ਜਾ ਕੇ ਪਾਣੀ ਦਾ ਲੈਵਲ ਕਿੰਨਾ ਕੁ ਆ ਗਿਆ। ਬਾਈ, ਪਾਣੀ ਦਾ ਲੈਵਲ ਇਸ ਟਾਈਮ ਜਿੰਨੀਆਂ ਵੀਡੀਓ ਮੈਂ ਬਣਾਈਆਂ ਨੇ ਸਤਲੁਜ ਦੇ ਰਿਗਾਰਡਿੰਗ, ਤੇ ਉਹਨਾਂ ਸਾਰੀਆਂ ਵਿੱਚੋਂ ਹੁਣ ਤੱਕ ਦਾ ਸਭ ਤੋਂ ਵੱਧ ਪਾਣੀ ਇਸ ਟਾਈਮ ਚੜ੍ਹਿਆ ਹੋਇਆ ਵਾ, ਕਿਉਂਕਿ ਪਹਿਲਾਂ ਵਾਲੀਆਂ ਵੀਡੀਓ ਸਾਰੀਆਂ ਮੈਂ ਪਿੱਛੋਂ ਦਿਖਾ ਦਿੰਦਾ ਹੁੰਦਾ ਤੁਹਾਨੂੰ ਸਤਲੁਜ ਦਾ ਕਿਨਾਰਾ ਵੀ ਇੰਨਾ ਪਾਣੀ ਆ, ਇੰਨਾ ਪਾਣੀ ਆ। ਫਿਰ ਜਿਉਂ-ਜਿਉਂ ਪਾਣੀ ਵਧੀ ਜਾਂਦਾ, ਜਿਹੜਾ ਮੇਰਾ ਲਾਂਘਾ ਉਹ ਵੀ ਬੰਦ ਹੋ ਜਾਂਦਾ ਜਾਣਾ ਕੋਲੇ। ਸੋ ਫਿਰ ਮੈਨੂੰ ਹੋਰ ਨਵਾਂ ਇੱਕ ਰਾਹ ਲੱਭਣਾ ਪੈਂਦਾ ਜਿੱਥੋਂ ਮੈਂ ਦਿਖਾ ਸਕਦਾ ਹੋਵਾਂ। ਸੋ ਆਪਾਂ ਨੂੰ ਕੋਲ ਥੋੜ੍ਹਾ ਜਿਹਾ ਇੱਧਰੋਂ ਲਾਂਘਾ ਬਚਿਆ ਹੋਇਆ ਵਾ, ਇੱਧਰ ਸਾਰੀ ਆ ਗੰਦਗੀ ਆ। ਸੋ ਆਪਾਂ ਇੱਧਰੋਂ ਚੱਲਦੇ ਹਾਂ ਤੇ ਦੇਖਦੇ ਹਾਂ। ਬਾਈ, ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਵਾ ਪਹਿਲਾਂ ਨਾਲੋਂ। ਤੁਹਾਨੂੰ ਪਤਾ ਹੀ ਆ ਬਾਰਿਸ਼ਾਂ ਦਾ ਕੰਮ ਜੋਰਾਂ ਸ਼ੋਰਾਂ 'ਤੇ ਚੱਲ ਰਿਹਾ, ਸੋ ਉਹਦੇ ਕਰਕੇ ਪਾਣੀ ਦਾ ਕੰਮ ਵੱਧਦਾ ਹੀ ਜਾ ਰਿਹਾ ਵਾ। ਮੈਨੂੰ ਲੱਗਦਾ ਜੇ ਬਾਰਿਸ਼ਾਂ ਇੱਦਾਂ ਹੀ ਪੈਂਦੀਆਂ ਰਹੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਮੈਂ ਤੁਰਿਆ ਫਿਰਦਾ ਇਹ ਵੀ ਏਰੀਆ ਨਹੀਂ ਰਹੂਗਾ, ਇੱਥੇ ਵੀ ਸਾਰਾ ਪਾਣੀ ਹੀ ਭਰ ਜਾਣਾ ਵਾ। ਸੋ ਬਾਈ ਦੇਖੋ, ਪਾਣੀ ਆ ਵੀ ਬਹੁਤ ਸਪੀਡ ਦੇ ਨਾਲ ਰਿਹਾ ਵਾ, ਕਿਉਂਕਿ ਪਿੱਛੋਂ ਮੈਨੂੰ ਅਪਡੇਟ ਮਿਲੀ ਸੀ ਕਿਉਂਕਿ ਰੋਪੜ ਕੋਲੇ ਫਲੱਡ ਗੇਟ ਬਾਈ ਖੋਲ੍ਹੇ ਹੋਏ ਆ ਸਾਰੇ, ਸੋ ਉਹਦੇ ਕਰਕੇ ਪਾਣੀ ਧੜਾ ਧੜ ਛੱਡਿਆ ਜਾ ਰਿਹਾ। ਸੋ ਬਹੁਤ ਥਾਵਾਂ 'ਤੇ ਤਬਾਹੀਆਂ ਵੀ ਖੈਰ ਮਚ ਰਹੀਆਂ ਨੇ, ਕਈ ਪਿੰਡ ਡੁੱਬ ਰਹੇ ਆ ਸਤਲੁਜ ਦੇ ਕੰਢੇ ਵਾਲੇ, ਜਿੱਥੇ ਕਿਤੇ ਕੰਢਾ ਟੁੱਟਿਆ ਉੱਥੇ ਨੁਕਸਾਨ ਹੋਇਆ। ਤੇ ਬਾਕੀ ਬਿਆਸ ਦੇ ਆ ਤਾਂ ਆਪਾਂ ਦੇਖਿਆ ਹੀ ਆ, ਬਿਆਸ ਦਾ ਕੰਮ ਵੈਸੇ ਹੀ ਖਰਾਬ ਕਰ ਰਿਹਾ, ਕਿਉਂਕਿ ਬਿਆਸ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਛੱਡਿਆ ਜਾ ਰਿਹਾ। ਦੇਖੋ ਬਾਈ, ਪਾਣੀ ਦਾ ਪ੍ਰੈਸ਼ਰ ਇੱਥੇ ਵਾਹਵਾ ਨੀਵਾਂ ਹੁੰਦਾ। ਇੱਕ ਵਾਰ ਫੇਰ ਆਪਾਂ ਨੂੰ ਵਿਚਾਲਿਓਂ ਜਿਵੇਂ ਧਰਤੀ ਦੀਂਹਦੀ ਹੁੰਦੀ ਦਿਸਣੋਂ ਹਟ ਗਈ। ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ ਵਾ। ਚੈੱਕ ਕਰੋ ਬਾਈ ਪਾਣੀ ਦਾ ਲੈਵਲ, ਪਾਣੀ ਦਾ ਪ੍ਰੈਸ਼ਰ ਹੀ ਬਹੁਤ ਜ਼ਿਆਦਾ ਆ, ਕਾਫੀ ਤੇਜ਼ੀ ਨਾਲ ਪਾਣੀ ਵਹਿ ਰਿਹਾ ਵਾ। ਸੋ ਸਾਰਾ ਇਹ ਮਿੱਟੀ ਵਾਲਾ ਪਾਣੀ ਹੀ ਆ ਜਿਹੜਾ ਆਪਾਂ ਦੇਖਦੇ ਹੁੰਦੇ ਹਾਂ, ਬਰਸਾਤਾਂ ਵਾਲਾ ਪਾਣੀ, ਜਿੱਥੋਂ ਫਲੱਡ ਗੇਟ ਪਿੱਛੋਂ ਰੋਪੜ ਤੋਂ ਖੋਲ੍ਹੇ ਜਾਂਦੇ ਆ, ਜਿੱਥੋਂ ਇਹ ਪਾਣੀ ਸਟੋਰ ਹੁੰਦਾ ਵਾ। ਸੋ ਉੱਥੋਂ ਨਿਕਲ ਕੇ ਪਾਣੀ ਫਿਰ ਹੌਲੀ ਹੌਲੀ ਗਾਂਹ ਗਾਂਹ ਵਹਿੰਦਾ ਵਹਿੰਦਾ ਸਤਲੁਜ ਲੁਧਿਆਣੇ ਵਿੱਚੋਂ ਦੀ ਹੁੰਦਾ ਹੁੰਦਾ ਅੱਗੇ ਹਰੀਕੇ ਪੱਤਣ ਪਹੁੰਚ ਜਾਂਦਾ। ਹਰੀਕੇ ਪੱਤਣ ਤੁਹਾਨੂੰ ਪਤਾ ਹੀ ਆ ਪਾਣੀ ਇਕੱਠਾ ਹੁੰਦਾ, ਉੱਥੋਂ ਵੀ ਫਿਰ ਰਿਲੀਜ਼ ਕੀਤਾ ਜਾਂਦਾ ਵਾ। ਸੋ ਜਲਦੀ ਆਪਾਂ ਤੁਹਾਨੂੰ ਇੱਕ ਉੱਥੇ ਦੀ ਵੀ ਇੱਕ ਨਵੀਂ ਵੀਡੀਓ ਵੀ ਮੈਂ ਪਾਊਂਗਾ, ਹਰੀਕੇ ਪੱਤਣ ਦਾ ਵੀ ਆਪਾਂ ਦਿਖਾਵਾਂਗੇ ਉੱਥੇ ਕਿੱਦਾਂ ਦਾ ਹੁਣ ਹਾਲ ਆ, ਕਿੰਨਾ ਕੁ ਉੱਥੇ ਪਾਣੀ ਹੈਗਾ, ਕਿੰਨਾ ਕੁ ਨਹੀਂ ਹੈਗਾ। ਬਹੁਤ ਪਾਣੀ ਵੱਧ ਗਿਆ ਹੈ। हाँ, कब बढ़ा ये?
ਕੱਲ੍ਹ ਦੇ ਆਓ, ਬਾਰਿਸ਼ਾਂ ਜ਼ਿਆਦਾ ਹੋ ਰਹੀਆਂ ਨੇ ਨਾ, ਉਹਦੇ ਕਰਕੇ ਹੋ ਰਿਹਾ। ਸੋ ਇੱਧਰਲੇ ਪਾਸੇ ਵੀ ਆਪਾਂ ਦੇਖ ਸਕਦੇ ਹਾਂ, ਇੱਧਰ ਵੀ ਪਾਣੀ ਬਹੁਤ ਜ਼ਿਆਦਾ ਆ ਗਿਆ ਹੋਇਆ। ਇੱਧਰੋਂ ਦੀ ਲਾਂਘਾ ਹੁੰਦਾ, ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਦਾ ਹੁੰਦਾ, ਲਾਂਘਾ ਬੰਦ ਹੋਇਆ ਪਿਆ ਵਾ। ਬਈ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮੈਂ ਤੁਹਾਨੂੰ ਹੁਣ ਅਪਡੇਸ਼ਨ ਦਿੰਦਾ ਰਹਿਣਾ ਰੈਗੂਲਰ ਬੇਸਿਸ ਤੇ। ਪਾਣੀਆਂ ਦਾ ਪਿੱਛੇ ਜਿਹੇ ਮੁੱਦੇ ਕਾਫੀ ਆਪਾਂ ਵੀਡੀਓ ਪਾਈਆਂ ਨੇ, ਇਹ ਤੋਂ ਬਾਅਦ ਪਾਉਣੋਂ ਹਟ ਗਏ ਸੀ, ਦੁਬਾਰਾ ਫੇਰ ਮੈਂ ਹੁਣ ਤੁਹਾਨੂੰ ਉਹਦੇ ਰਿਗਾਰਡਿੰਗ ਅਪਡੇਟ ਦਿੰਦੇ ਰਹਿਣਾ ਵਾ। ਪਾਣੀ ਪੂਰੇ ਫੁੱਲ ਪ੍ਰੈਸ਼ਰ ਦੇ ਨਾਲ ਆ ਪਾਣੀ, ਹੈ ਨਾ?
फुल फुल।
ਅੱਗੇ ਤਾਂ ਮੈਨੂੰ ਲੱਗਦਾ ਆਪਣੇ ਤੋਂ ਇੱਥੇ ਵੀ ਨਹੀਂ ਖੜ੍ਹਿਆ ਜਾਣਾ।
नहीं, अभी तो शाम तक इस पे चढ़ जाएगा।
ਸ਼ਾਮ ਤੱਕ ਚੜ੍ਹ ਜਾਣਾ ਇੱਥੇ, ਹੈ ਨਾ? ਹਾਂ, ਮੈਨੂੰ ਵੀ ਲੱਗ ਰਿਹਾ, ਕਿਉਂਕਿ ਪਾਣੀ ਆ ਇੱਧਰੋਂ ਇੱਧਰਲੇ ਪਾਸੇ ਵੀ ਆ ਜਾਣਾ ਨਾ, ਇਹਨੇ ਸਾਰਾ ਰਸਤਾ ਬੰਦ ਕਰ ਦੇਣਾ। ਆ ਜਿੱਥੇ ਆ ਪੰਛੀ ਫਿਰਦੇ ਪਏ ਆ, ਇੱਥੋਂ ਸਾਰਾ ਬੰਦ ਹੋ ਜਾਣਾ, ਪਾਣੀ ਉੱਪਰ ਚੜ੍ਹ ਜਾਣਾ ਆ ਕੇ।
बहुत तेज से बढ़ रही है पानी।
ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਨਾ, ਫਿਰ ਬਾਰਿਸ਼ ਜ਼ਿਆਦਾ ਹੋਣੀ ਹੈ, ਫਿਰ ਪਾਣੀ ਤਾਂ ਤੇਜ਼ੀ ਨਾਲ ਵਧਣਾ ਹੀ ਵਧਣਾ ਵਾ। ਸੋ ਬਈ ਆਹ ਸੀਗੀ ਆਪਣੀ ਪਾਣੀਆਂ ਦੀ ਅਪਡੇਸ਼ਨ, ਸਾਰਾ ਆਪਾਂ ਤੁਹਾਨੂੰ ਦਿਖਾਤਾ ਹੋਇਆ ਪਾਣੀ ਬਹੁਤ ਤੇਜ਼ੀ ਨਾਲ।
ਸੁਬਹ ਘੱਟ ਸੀ।
ਸੁਬਹ ਘੱਟ ਸੀਗਾ?
ਹਾਂ।
ਆਹੋ, ਹੁਣ ਮੈਨੂੰ ਅਪਡੇਸ਼ਨ ਮਿਲੀ ਸੀਗੀ ਕਿ ਪਾਣੀ ਬਹੁਤ ਜ਼ਿਆਦਾ ਛੱਡਿਆ ਗਿਆ। ਮੈਂ ਤਾਂ ਹੀ ਮੈਂ ਕਿਹਾ ਇੱਕ ਵਾਰ ਦਿਖਾਈਏ, ਅਪਡੇਟ ਕਰੀਏ ਤੁਹਾਨੂੰ ਸਾਰਿਆਂ ਜਾਣਿਆਂ ਨੂੰ। ਤੋ ਬਾਈ ਚੈਨਲ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਓ, ਜੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਤੇ ਫਿਰ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ, ਜੇ ਮੈਨੂੰ ਹੋਰ ਨਵੀਂ ਅਪਡੇਸ਼ਨ ਮਿਲਦੀ ਆ। ਤੋ ਮਿਲਾਂਗੇ ਫਿਰ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।